ਇਹਨਾਂ ਦਾ ਜਿਹੜਾ ਸਾਈਜ਼ ਆ ਜੀ, ਉਹ ਬਾਰਾਂ ਸਾਢੇ ਛੇ ਬਣਵਾਈਆਂ ਨੇ। ਹਾਂ, ਤਿੰਨ ਇੰਚੀ ਹੁੱਕ ਵਧੀਆ ਬੁਸ਼ ਨਾਲ, ਹੈਵੀ ਬੁਸ਼ ਲਾਇਆ ਜੀ। ਸੇਮ ਇੱਕ ਨਾਲ ਦੀ ਬਣਾਈਆਂ ਨੇ ਦੋਨੇ ਟਰਾਲੀਆਂ, ਬਾਰਾਂ ਸਾਢੇ ਛੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਨੇ ਆਪਣੇ ਕੋਲ ਜੋ ਕਿ ਆਪਾਂ ਥੋੜ੍ਹੇ ਜਿਹੇ ਦਿਨਾਂ ਪਹਿਲਾਂ ਰੀਲ ਪਾਈ ਸੀ, ਤੁਹਾਨੂੰ ਦੱਸਿਆ ਸੀਗਾ ਵੀ ਇੱਕੋ ਨਾਲ ਦੀਆਂ ਦੋ ਟਰਾਲੀਆਂ ਤਿਆਰ ਹੋ ਰਹੀਆਂ ਨੇ, ਸੇਮ ਰੰਗ, ਸੇਮ weight ਤੇ ਸੇਮ ਡਿਜ਼ਾਈਨ। ਅੱਜ ਆਪਾਂ ਤੁਹਾਨੂੰ ਉਹਨਾਂ ਦਾ ਟਰਾਲੀਆਂ ਦਾ ਹੀ ਰਿਵਿਊ ਦਿਖਾਵਾਂਗੇ। ਚੈਨਲ ਨਾਲ ਬਣੇ ਰਹੋ ਤੇ ਜਿਹੜੇ ਮੋਟਰ ਤੇ ਤੁਹਾਡੇ ਦੋਸਤ ਕਹਿੰਦੇ ਸੀਗੇ ਵੀ ਟਰਾਲੀ ਬਣਵਾਉਣੀ ਆ, ਤਾਂ ਉਹਨਾਂ ਨੂੰ ਜਰਾ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਦਿਖਾਉਣੇ ਆ ਤੁਹਾਨੂੰ ਟਰਾਲੀ ਬਾਰੇ ਪੂਰਾ ਰਿਵਿਊ ਦਿਖਾਉਂਦੇ ਆ, ਦੱਸਦੇ ਆ ਕੁਛ ਟਰਾਲੀ ਬਾਰੇ, ਗੱਲਬਾਤ ਕਰਦੇ ਆ ਜਿਨ੍ਹਾਂ ਨੇ ਟਰਾਲੀ ਬਣਾਈ ਆ। ਤਾਂ ਤੁਹਾਡਾ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਸਾਰੇ ਜਾਣੇ ਦੱਬ ਕੇ। ਹੋਰ ਤਾਂ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਣਾ ਲਈਆਂ ਹੈ ਫਿਰ ਦੋ ਟਰਾਲੀਆਂ ਇੱਕੋ ਨਾਲ ਦੀਆਂ।
ਹਾਂਜੀ ਹਾਂ
ਆ ਲਓ, ਦੱਸੋ ਫਿਰ ਇਹਨਾਂ ਬਾਰੇ ਥੋੜ੍ਹਾ ਜਿਹਾ।
ਹਾਂਜੀ, ਇਹ ਦੋ ਟਰਾਲੀਆਂ ਆਪਾਂ ਇੱਕ ਘਰ ਦੀ ਬਣਾਈਆਂ ਨੇ। ਦੋ ਭਰਾ ਅੱਡੋ ਅੱਡੀ ਨੇ, ਉਹ ਕਹਿੰਦੇ ਵੀ ਅਸੀਂ ਇੱਕ ਨਾਲ ਦੀ ਟਰਾਲੀਆਂ ਕਰਾਉਣੀਆਂ ਨੇ ਤਿਆਰ। ਤੇ ਆਜੋ, ਇਹਨਾਂ ਦਾ ਜਿਹੜਾ ਸਾਈਜ਼ ਆ ਜੀ, ਉਹ ਬਾਰਾਂ ਸਾਢੇ ਛੇ ਬਣਵਾਈਆਂ ਨੇ ਤੇ ਟਾਟਾ ਦਾ ਇਹਨੂੰ ਮਾਲ ਆ ਜੀ ਸਾਰਾ। ਜਿਵੇਂ ਅੱਠ ਤਿੰਨ ਦੀ ਚਾਸੀ ਲਵਾਈ ਆ, ਵਿੱਚ ਜਿਹੜੀ ਪੈਂਦੀ ਹੈ ਪੰਜ ਢਾਈ ਦੀ, ਉਹ ਵੀ ਟਾਟਾ ਦੀ ਹੈ ਜੀ। ਬੱਤੇ ਨੇ ਜਿਹੜੇ ਚਾਰ ਦੋ ਦੇ, ਇਹ ਵੀ ਟਾਟਾ ਦੇ ਲਵਾਏ ਨੇ। ਪੂਰੀ ਕਹਿਣ ਦਾ ਭਾਵ ਵੀ ਪੂਰੀ ਹੈਵੀ ਤੇ ਵਧੀਆ ਟਰਾਲੀ ਬਣਵਾਈ ਹੈ ਕਹਿ ਕੇ ਵੀ ਆਪੀ ਨੇ ਬਈ ਮਾਲ ਕੋਈ ਮਾੜਾ ਨਹੀਂ ਲਾਉਣਾ ਟਰਾਲੀ ਨੂੰ। ਟਰਾਲੀ ਨੂੰ ਮਾਲ ਸਾਰਾ ਬਿੱਡੀ ਬੁੱਢੀ ਐਂ ਸਾਰੀ ਠੋਸ ਆ ਜਾਣੀ ਛੋ ਛੂ ਜੀ ਇੰਨਾ ਸ਼ੌਕੀਨ ਨਹੀਂ ਜਿੱਤਾ ਗਏ ਨਹੀਂ ਹੈਗੇ ਵੀਰ, ਕਹਿੰਦੇ ਵੀ ਅਸੀਂ ਤਾਂ ਬਣਾਉਣੀ ਆ ਸੈਂਪਲ ਨੇ, ਮਾਲ ਵਧੀਆ ਲਾਉਣਾ ਭਾਰੀ ਹੈਵੀ 'ਚ।
ਤੇ ਸੇਮ ਸੇਮ ਬਣਾਉਣੀਆਂ ਨੇ ਹੈ?
ਸੇਮ ਬਣਾਉਣੇ ਨੇ, ਇੱਕੋ ਜਿਹੀ ਹੀ ਦੋਨੇ ਟਰਾਲੀਆਂ ਬਣਾਉਣੇ ਨੇ। ਆਹ ਦੇਖੋ ਜੀ, ਰੱਸੇ ਖਿੱਚਣੇ ਲਾਏ ਨੇ, ਜਮਾਂ ਸੈਂਪਲ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਬਹੁਤ ਮਜ਼ਬੂਤ ਨੇ, ਜਿੰਨਾ ਮਰਜ਼ੀ ਰੱਸਾ ਖਿੱਚੋ। ਤੇ ਐਂਗਲ ਆ ਜਿਹੜੀ ਇਹਨੂੰ ਦੋ ਇੰਚੀ ਦੋ ਸੂਤ ਆ। ਜਿਹੜਾ ਆਹ ਸਾਈਡ ਆ ਜੀ, ਇਹ ਇਹ ਦਸ ਗੇਜ, ਪੂਰੀ ਪੂਰੀ ਦਸ ਗੇਜ ਆ ਜੀ ਇਹ। ਤੇ ਸਰੀਆ ਜਿਹੜਾ ਵੀਹ ਐਮ ਐਮ ਦਾ ਪਾਇਆ ਹੈ ਮੋਟਾ, ਇਹਨੂੰ ਸੱਤ ਸੂਤ ਵੀ ਕਹਿ ਦਿੰਦੇ ਆ ਜੀ। ਜਿਹੜੀ ਡਹੀ ਲਾਈ ਹੈ ਐਤਕੀ ਇਹਨੇ ਨੇ ਥੱਲੜੇ ਪਾਛੇ ਲਵਾਈ ਹੈ ਜੀ। ਇਸ ਤਰ੍ਹਾਂ ਦੀ ਡਹੀ ਥੱਲੇ ਲੱਗਦੀ ਹੈ ਜੀ, ਇਹ ਐਂ ਚੱਕੀ ਜਾਊ, ਐਂ ਚੱਲੂ ਜੀ ਇਹ। ਹਾਂ, ਆਹ ਵੀ ਆਹ ਵੀ ਦੇਖੋ ਜੀ, ਸੇਮ ਆ, ਤਿੰਨ ਇੰਚੀ ਹੁੱਕਾਂ। ਹਾਂ, ਤਿੰਨ ਇੰਚੀ ਹੁੱਕ ਵਧੀਆ ਬੁਸ਼ ਨਾਲ, ਹੈਵੀ ਬੁਸ਼ ਲਾਇਆ ਜੀ। ਸੇਮ ਇੱਕ ਨਾਲ ਦੀ ਬਣਾਈਆਂ ਨੇ ਦੋਨੇ ਟਰਾਲੀਆਂ, ਬਾਰਾਂ ਸਾਢੇ ਛੇ। ਆ ਜਾਓ ਇੱਧਰ, ਤੁਹਾਨੂੰ ਹਿੱਸਾ ਦਿਖਾਉਣਾ ਜੀ।
ਆ ਜਿਹੜਾ ਹਿੱਸਾ ਲਾਇਆ ਜੀ, ਇਹਦੇ ਵੀਹ ਬਾਈ ਦੇ ਬੈਰਿੰਗ ਵਾਲਾ ਹਿੱਸਾ ਜੀ, ਲੱਠ ਪਾਈ ਇਹਦੇ ਵਿੱਚ ਇੱਕ ਸੌ ਬਿਆਲੀ ਐਮ ਐਮ ਦੀ।
ਠੀਕ ਠੀਕ ਹੈ ਜੀ।
ਹਾਂ ਜੀ ਹਾਂ, ਇਹ ਓਰੀਜਨਲ ਹਿੱਸਾ ਜੀ, ਇਹ ਓਰੀਜਨਲ ਹੱਬਾਂ ਸਟੀਲ ਦੀਆਂ। ਤੇ ਦੇਖੋ ਜੀ, ਆਹ ਡਾਲਾ ਛੱਡਣ ਨੂੰ ਪੱਤੀ ਦਿੱਤੀ ਇਹਨੂੰ। ਤੇ ਆ ਬਾਕੀ ਡਾਲਾ ਦੇਖੋ ਪਿੱਛੋਂ ਮਜ਼ਬੂਤ ਬਣਾਇਆ, ਕਬਜੇ ਲਾਏ ਨੇ ਵਧੀਆ ਐਨ ਪੂਰੇ ਠੋਸ ਪੈਨ ਨਾਲ। ਆਹ ਟੋਚਨ ਲਾਇਆ ਜੀ ਮਗਰ ਟਰਾਲੀ ਪਾਉਣ ਵਾਸਤੇ, ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ, ਸਿਸਟਮ ਦਿੱਤਾ ਇਹ ਸਾਰਾ। ਹੂੰ ਬਾਕੀ ਰੂਹ ਨਾਲ ਬਣਾਈ ਹੈ ਟਰਾਲੀ, ਕੋਈ ਘਾਟ ਨਹੀਂ ਛੱਡੀ ਹੋਈ ਕਿਸੇ ਵੀ ਪ੍ਰਕਾਰ ਵੱਲੋਂ। ਤੇ ਉਹੀ ਚਾਰ ਦੋ ਦੇ ਟੱਕ ਕੱਢ ਕੇ ਚੈਨਰ ਬਾਹਰ ਤੱਕ ਲਿਆਂਦਾ ਹੋਇਆ ਜੀ।
ਤੇ ਮਾਲ ਕਿਹੜਾ ਲੱਗਿਆ ਹੋਇਆ ਜੀ ਇਹਨੂੰ ਥੋੜਾ?
ਮਾਲ ਇਹਨੂੰ ਟਾਟਾ ਦਾ ਲੱਗਿਆ ਹੋਇਆ ਜੀ ਸਾਰਾ।
ਠੀਕ ਹੈ।
ਹੂੰ ਟਾਟਾ ਦੇ ਮਾਲ ਦੀਆਂ ਬਣਵਾਈਆਂ ਨੇ ਜੀ। ਆਹ ਦੇਖੋ, ਆਹ ਚਾਰ ਦੋ ਦਾ ਚੈਨਰ ਆ ਜਿਹੜਾ, ਇਹ ਸਿਰੇ ਤੋਂ ਲੈ ਕੇ ਸਿਰੇ ਤੱਕ ਉਰੇ ਤੱਕ ਆਇਆ ਹੋਇਆ ਜੀ। ਇਹ ਇਹਦੇ ਵਿੱਚ ਦੀ ਸੁਰਾਖ ਪਾ ਕੇ ਸਰੀਆ ਲੰਘਾ ਕੇ ਛਾਰ ਪਰ ਫਿਰ ਦੋਨਾਂ ਪਾਸੋਂ ਵੈਲਡਿੰਗ ਹੋ ਜਾਣਾ ਜੀ, ਇੱਧਰੋਂ ਵੀ ਇੱਧਰੋਂ ਵੀ। ਐਡਰੈਸ ਤਾਂ ਆਪਣਾ ਜੀ ਧੂਰੀ ਸ਼ਹਿਰ ਆ ਜੀ, ਨ ਨਜ਼ਦੀਕ ਆਪਣਾ ਬਿਜਲੀ ਦਫ਼ਤਰ ਪੈਂਦਾ ਜੀ, ਅਤੇ ਰੋਡ ਪੈਂਦਾ ਐਮ ਕੇ ਰੋਡ ਧੂਰੀ।
ਠੀਕ ਹੈ। ਕਿੱਥੇ ਕੁ? ਹਾਂਜੀ ਵੀਰੇ, ਉਮੀਦ ਆ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਊ। ਤੇ ਜੋ ਵੀ ਵੀਡੀਓ ਰਿਗਾਰਡਿੰਗ, ਟਰਾਲੀ ਰਿਗਾਰਡਿੰਗ ਤੁਸੀਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤੇ ਨੰਬਰ ਵੀਰੇ ਥੱਲੇ ਚੱਲ ਰਹੇ ਨੇ, ਵਜ਼ਨ ਤੇ ਰੇਟ, ਤੁਹਾਨੂੰ ਜੋ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤੁਹਾਨੂੰ ਦੱਸ ਦਿੱਤੀ ਜਾਊਗੀ। ਇੱਕ ਵਾਰੀ ਸੰਪਰਕ ਕਰੋ, ਇੱਕ ਵਾਰੀ ਆ ਕੇ ਜਾਓ, ਜਿਵੇਂ ਤੁਹਾਨੂੰ ਵਧੀਆ ਲੱਗਦਾ ਉੱਦਾਂ ਕਰੋ। ਤੇ ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਅਗਲੀ ਵੀਡੀਓ 'ਚ।